ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ ਤੇ। ਹਾਂਜੀ, ਆਪਾਂ ਬਣਾਵਾਂਗੇ ਅੱਜ ਆਲੂਆਂ ਨਾਲ ਭਰਵੇਂ ਕਰੇਲੇ, ਬਹੁਤ ਹੀ ਵਧੀਆ ਬਣਦੇ ਆ। ਪਿਆਜ਼ ਨਾਲ ਭਰ ਕੇ ਤਾਂ ਆਪਾਂ ਬਹੁਤ ਵਾਰੀ ਬਣਾਏ ਆ, ਅੱਜ ਆਪਾਂ ਵਿੱਚ ਆਲੂ ਪਾ ਕੇ ਭਰ ਕੇ ਬਣਾਵਾਂਗੇ, ਬਹੁਤ ਟੇਸਟੀ ਬਣਦੇ ਆ। ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾਇਓ। ਤੇ ਚਲੋ ਜੀ, ਆਪਾਂ ਲੈ ਲਈ ਸਭ ਤੋਂ ਪਹਿਲਾਂ ਕਰੇਲੇ। ਕਰੇਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ, ਸਾਫ਼ ਕਰ ਲਿਆ ਤੇ ਸੁਕਾ ਲਿਆ, ਧੁੱਪ ਦੇ ਵਿੱਚ ਰੱਖ ਲਏ ਸੀ, ਦਸ ਪੰਦਰਾਂ ਮਿੰਟ ਸੁੱਕ ਗਏ ਇਹ। ਤੇ ਇਹਨਾਂ ਨੂੰ ਜੀ ਆਪਾਂ ਕੱਟ ਕੇ ਇਸ ਤਰ੍ਹਾਂ ਦੀ ਡੰਡੀ ਕੱਟ ਕੇ ਤੇ ਵਿਚਾਲੇ ਕੱਟ ਲਾ ਲਿਆ। ਜਿਹੜੇ ਇਹਦੇ ਬੀਜ ਆਪਾਂ ਉਹ ਕੱਢ ਦਿੱਤੇ ਆ। ਦੇਖੋ, ਜਿਹੜੇ ਇਹਦੇ ਬੀਜ ਆ ਨਾ ਆਪਾਂ ਸਾਰੇ ਕੱਢਤੇ ਆ। ਲਓ ਜੀ, ਆਪਾਂ ਇਸ ਤਰ੍ਹਾਂ ਕੱਟ ਲਾ ਕੇ ਤੇ ਇਹਦੇ ਬੀਜ ਦਿੱਤੇ ਕੱਢ। ਤੇ ਹਾਂਜੀ, ਆਪਾਂ ਇਹਦੇ ਵਿੱਚ ਲਾਤਾ ਨਮਕ ਵੀ ਕੌੜੇ ਨਾ ਬਣਨ ਕਰੇਲੇ। ਤੇ ਥੋੜ੍ਹਾ ਜਿਹਾ ਆਪਾਂ ਇਸ ਤਰ੍ਹਾਂ ਨਮਕ ਲਾ ਕੇ ਇਸ ਤਰ੍ਹਾਂ ਰੱਖ ਤੇ, ਧੁੱਪ ਵਿੱਚ ਨਹੀਂ ਰੱਖਣੇ, ਛਾਂ ਦੇ ਵਿੱਚ ਹੀ ਰੱਖੇ ਆ। ਤੇ ਬਾਕੀ ਜਿਹੜੇ ਆ ਕਰੇਲੇ ਆ ਜੀ, ਇਹ ਮੈਂ ਪਹਿਲਾਂ ਹੀ ਕੱਟ ਕੇ ਬੀਜ ਕੱਢ ਕੇ ਇਸੇ ਤਰ੍ਹਾਂ ਤੇ ਨਮਕ ਲਗਾ ਕੇ ਰੱਖ ਦਿੱਤੇ ਆ। ਤੇ ਹੁਣ ਦਸ ਕੁ ਮਿੰਟ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਨਮਕ ਲਾ ਕੇ ਰੱਖਾਂਗੇ। ਉਸ ਤੋਂ ਬਾਅਦ ਸਾਫ਼ ਕੱਪੜਾ ਲੈ ਕੇ ਤੇ ਇਹਨੂੰ ਚੰਗੀ ਤਰ੍ਹਾਂ ਨਮਕ ਨੂੰ ਸਾਫ਼ ਕਰ ਦਾਂਗੇ, ਜੋ ਵੀ ਕੜੱਤਣ ਹੋਊਗੀ ਮਾੜੀ ਮੋਟੀ ਹੈ ਨਾ, ਇਹਦੀ ਨਿਕਲ ਜੂਗੀ। ਤੇ ਉਧਰ ਲੈ ਲਏ ਜੀ ਆਪਾਂ ਉਬਲੇ ਆਲੂ। ਆਲੂਆਂ ਨੂੰ ਆਪਾਂ ਉਬਾਲ ਕੇ ਠੰਡੇ ਕਰਕੇ ਛਿੱਲ ਕੇ ਰੱਖ ਲਿਆ, ਇਹਨਾਂ ਨੂੰ ਮੈਸ਼ ਕਰ ਲਾਂਗੇ ਚੰਗੀ ਤਰ੍ਹਾਂ। ਤੜਕਾ ਲਾਉਣ ਲਈ ਜੀ ਆਪਾਂ ਪਿਆਜ਼ ਪਿਆਜ਼ ਲਸਣ, ਹਰੀ ਮਿਰਚ ਇਹ ਕੱਟ ਲਿਆ ਜੀ, ਇਹਨਾਂ ਨੂੰ ਆਪਾਂ ਚੌਪਰ 'ਚ ਚੌਪ ਕਰ ਲਿਆ। ਟਮਾਟਰ ਚੌਪ ਕਰ ਲਿਆ ਦੋ। ਬਾਕੀ ਆਪਾਂ ਨਮਕ ਮਿਰਚ ਪਾਵਾਂਗੇ ਤੇਲ ਦੇ ਵਿੱਚ। ਕਰੇਲੇ ਜਿਹੜੇ ਆਪਾਂ ਭਰ ਕੇ ਬਣਾਵਾਂਗੇ, ਬਹੁਤ ਵਧੀਆ ਬਣਦੇ ਆ। ਤੇ ਕਰੇਲਿਆਂ ਨੂੰ ਬਸ ਆਪਾਂ ਨਾ ਦਸ ਕੁ ਮਿੰਟ ਹੋ ਗਿਆ, ਦੇਖੋ ਪਾਣੀ ਜਿਹਾ ਛੱਡ ਗਈ ਇਹ, ਜਿਹੜਾ ਕੜੱਤਣ ਜੀ ਵਾਲਾ ਪਾਣੀ ਉਹ ਨਿਕਲ ਗਿਆ, ਯਾਨੀ ਕਿ ਇਹਨਾਂ ਦਾ ਕੜੱਤਣ ਨਿਕਲ ਗਈ ਜਦੋਂ, ਤੇ ਫਿਰ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕੱਪੜੇ ਦੇ ਨਾਲ ਸਾਫ਼ ਕਰ ਲਾਂਗੇ। ਧੁੱਪ ਦੇ ਵਿੱਚ ਨਹੀਂ ਰੱਖੇ ਆਪਾਂ, ਛਾਂ ਦੇ ਵਿੱਚ ਹੀ ਨਮਕ ਲਾ ਕੇ ਰੱਖਤੇ ਸੀ ਦਸ ਮਿੰਟ। ਤੇ ਹੁਣ ਮੈਂ ਇਹਨਾਂ ਨੂੰ ਇਸ ਤਰ੍ਹਾਂ ਹੀ ਸਾਫ਼ ਕਰ ਦੂੰਗੀ। ਸਾਰੇ ਕਰੇਲੇ ਇਸ ਤਰ੍ਹਾਂ ਆਪਾਂ ਸਾਫ਼ ਕਰ ਦਿੰਦੇ ਹਾਂ, ਕਿਉਂਕਿ ਕੜੱਤਣ ਨਿਕਲ ਜਾਂਦੀ ਜੀ, ਨਮਕ ਲਾ ਕੇ ਰੱਖ ਦਿੰਦੇ ਹਾਂ ਨਾ ਆਪਾਂ ਇਹਦੇ ਵਿੱਚ, ਤੇ ਕੜੱਤਣ ਜੀ ਨਿਕਲ ਜਾਂਦੀ ਹੈ। ਚਲੋ ਵੀ ਕੌੜੇ ਨਹੀਂ ਬਣਦੇਗੇ, ਕਈ ਕਹਿੰਦੇ ਕੌੜੇ ਬਣਦੇ ਆ, ਵੈਸੇ ਤਾਂ ਨਹੀਂ ਬਣਦੇ, ਪਰ ਫਿਰ ਵੀ ਆਪਾਂ ਰੱਖਤਾ ਨਮਕ ਲਗਾ ਕੇ। ਲਓ ਜੀ, ਆਪਾਂ ਇੱਧਰ ਕੜਾਹੀ ਰੱਖ ਲਈ ਆ। ਕੜਾਹੀ ਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਸਭ ਤੋਂ ਪਹਿਲਾਂ ਆਪਾਂ ਨਾ ਕਰੇਲੇ ਫਰਾਈ ਕਰਾਂਗੇ। ਤੇਲ ਨੂੰ ਗਰਮ ਹੋਣ ਦੇਵਾਂਗੇ, ਉਸ ਤੋਂ ਬਾਅਦ ਆਪਾਂ ਕਰੇਲੇ ਫਰਾਈ ਕਰ ਲਾਂਗੇ। ਕੇਲੇ ਕਰੇਲੇ ਜਿਹੜੇ ਆਪਣੇ ਫਰਾਈ ਕਰਕੇ ਆਪਾਂ ਕੱਢ ਕੇ ਰੱਖ ਲਾਂਗੇ ਜੀ, ਤੇ ਜਿਹੜਾ ਸਰ੍ਹੋਂ ਦਾ ਤੇਲ ਵੱਧ ਹੋਊਗਾ ਉਹਨੂੰ ਵੀ ਕਿਸੇ ਬਰਤਨ 'ਚ ਕੱਢ ਦਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹ ਮਸਾਲਾ ਭੁੰਨ ਲਾਂਗੇ। ਸਾਰੇ ਆਪਣੇ ਪਿਆਜ਼, ਲਸਣ ਤੜਕਾ ਲਾ ਲਾਂਗੇ ਚੰਗੀ ਤਰ੍ਹਾਂ, ਫਿਰ ਵਿੱਚ ਆਲੂ ਵੀ ਮਿਕਸ ਕਰ ਲਾਂਗੇ। ਤੇ ਤੇਲ ਗਰਮ ਹੋਣ ਦਿੰਦੇ ਆ ਪਹਿਲਾਂ ਆਪਾਂ। ਲਓ ਜੀ, ਆਪਣਾ ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਕਰੇਲੇ ਫਰਾਈ ਕਰ ਲੈਂਦੇ ਹਾਂ।
ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲਈਏ ਕਰੇਲਿਆਂ ਨੂੰ, ਉਸ ਤੋਂ ਬਾਅਦ ਆਪਾਂ ਮਸਾਲਾ ਭੁੰਨਾਂਗੇ। ਬਹੁਤ ਹੀ ਵਧੀਆ ਕਰੇਲੇ ਬਣਦੇ ਆ ਜਦੋਂ ਆਪਾਂ ਆਲੂ ਨਾਲ ਭਰ ਕੇ ਬਣਾਉਣੇ ਨਾ, ਬੱਚੇ ਵੀ ਖਾ ਲੈਂਦੇ ਆ। ਲਓ ਜੀ, ਆਪਣੇ ਕਰੇਲਿਆਂ ਨੂੰ ਦਸ ਬਾਰਾਂ ਮਿੰਟ ਹੋ ਗਏ ਤੇ ਫਰਾਈ ਹੋ ਗਏ ਆ। ਦੇਖੋ ਇਹ ਚੰਗੀ ਤਰ੍ਹਾਂ ਗੋਲਡਨ ਜਿਹੇ ਹੋ ਗਏ ਆ। ਇਸ ਤਰ੍ਹਾਂ ਹਿਲਾ ਹਿਲਾ ਕੇ ਆਪਾਂ ਉੱਪਰ ਨੀਚੇ ਕਰਕੇ ਨਾ ਇਹਨਾਂ ਨੂੰ ਚੰਗੀ ਤਰ੍ਹਾਂ ਸਾਰੇ ਪਾਸੇ ਤੋਂ ਸੇਕ ਲਏ ਆ। ਤੇ ਹੁਣ ਆਪਾਂ ਕੱਢਾਂਗੇ ਇਹਨਾਂ ਨੂੰ ਬਰਤਨ ਦੇ ਵਿੱਚ। ਤੇਲ ਜਿਹੜਾ ਆਪਾਂ ਨਿਚੋੜ ਕੇ ਇਸ ਤਰ੍ਹਾਂ ਕੱਢ ਦਾਂਗੇ ਜੀ, ਕਿਉਂਕਿ ਇਹ ਕੱਟੇ ਹੋਏ ਆ, ਫਿਰ ਤੇਲ ਵਿੱਚ ਭਰ ਜਾਂਦਾ। ਲਓ ਜੀ, ਕਰੇਲੇ ਆਪਾਂ ਕੱਢ ਲਏ ਪਲੇਟ ਦੇ ਵਿੱਚ ਤੇ ਜਿਹੜਾ ਤੇਲ ਆ ਇਹ ਵਾਧੂ ਆਪਾਂ ਕੱਢ ਦਿੰਨੇ ਆ। ਤੇ ਤੇਲ ਜ਼ਿਆਦਾ ਪਾਇਆ ਸੀ ਪਹਿਲਾਂ ਆਪਾਂ ਕਰੇਲੇ ਫਰਾਈ ਕਰਨ ਵਾਸਤੇ। ਤੇ ਹੁਣ ਆਪਾਂ ਭੁੰਨਾਂਗੇ ਜੀ ਇਹਦੇ ਵਿੱਚ ਮਸਾਲਾ। ਲਓ ਜੀ, ਕੜਛੀ ਕੁ ਤੇਲ ਦੀ ਜਿਹੜੀ ਆਪਾਂ ਰੱਖ ਲਈ ਆ। ਇਹ 'ਚ ਪਾਵਾਂਗੇ ਜੀ ਆਪਾਂ ਜੀਰਾ। ਹੁਣ ਜੀ ਪਾਏ ਆਪਾਂ ਇਹ ਚੌਪ ਕੀਤੇ ਹੋਏ ਪਿਆਜ਼, ਲਸਣ ਤੇ ਹਰੀ ਮਿਰਚ। ਇਹਨੂੰ ਆਪਾਂ ਚੰਗੀ ਤਰ੍ਹਾਂ ਬਰਾਊਨ ਕਰ ਲੈਂਦੇ ਹਾਂ, ਭੁੰਨ ਲੈਂਦੇ ਹਾਂ। ਲਓ ਜੀ, ਆਪਾਂ ਮਸਾਲਾ ਜਿਹੜਾ ਚੰਗੀ ਤਰ੍ਹਾਂ ਭੁੰਨ ਲਈਏ। ਆ ਦੇਖੋ, ਆਪਣੇ ਪਿਆਜ਼ ਕੁਛ ਤਾਂ ਬਰਾਊਨ ਹੋ ਗਏ ਆ, ਵਧੀਆ ਭੁੰਨੇ ਗਏ ਆ। ਤੇ ਆਪਾਂ ਪਾਵਾਂਗੇ ਜੀ ਹੁਣ ਟਮਾਟਰਾਂ ਦਾ ਪੇਸਟ ਇਹਦੇ ਵਿੱਚ। ਲਓ ਜੀ, ਆਪਾਂ ਟਮਾਟਰ ਪਾ ਕੇ ਵੀ ਇਹਨੂੰ ਚੰਗੀ ਤਰ੍ਹਾਂ ਭੁੰਨ ਲਿਆ। ਆ ਦੇਖੋ, ਆਪਣਾ ਮਸਾਲਾ ਤੇਲ ਛੱਡ ਗਿਆ। ਤੇ ਹੁਣ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਨਮਕ, ਮਿਰਚ, ਮਸਾਲੇ। ਨਮਕ ਪਾਵਾਂਗੇ ਜੀ ਆਪਣੇ ਟੇਸਟ ਦੇ ਹਿਸਾਬ ਨਾਲ ਆਪਾਂ, ਲਾਲ ਮਿਰਚ ਪਾਊਡਰ, ਇੱਕ ਚਮਚਾ ਹਲਦੀ ਦਾ, ਗਰਮ ਮਸਾਲਾ ਜੀ। ਲੂਣ ਮਿਰਚ ਮਸਾਲੇ ਤੁਸੀਂ ਆਪਦੀ ਮਰਜ਼ੀ ਮੁਤਾਬਕ ਪਾ ਸਕਦੇ ਹੋ। ਤੇ ਆਪਾਂ ਇੱਕ ਚਮਚਾ ਪਾਵਾਂਗੇ ਜੀ ਮੈਗੀ ਮਸਾਲਾ ਇਹਦੇ ਵਿੱਚ, ਅਮਚੂਰ ਪਾਊਡਰ ਵੀ ਪਾ ਸਕਦੇ ਹੋ, ਇਹਦੇ ਨਾਲ ਟੇਸਟ ਆ ਜਿਹੜਾ ਬਹੁਤ ਹੀ ਵਧੀਆ ਹੁੰਦਾ।
ਤੇ ਹੁਣ ਪਾਵਾਂਗੇ ਜੀ ਆਪਾਂ ਜਿਹੜੇ ਆਲੂ ਉਬਾਲ ਕੇ ਰੱਖੇ ਸੀ ਚੰਗੀ ਤਰ੍ਹਾਂ ਮੈਸ਼ ਕਰਕੇ। ਲਓ ਜੀ, ਆਪਾਂ ਆਲੂ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਏ ਮਸਾਲੇ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਠੰਡਾ ਕਰਾਂਗੇ। ਜੋ ਵੀ ਆਲੂ ਦੀ ਗੱਠ ਜੀ ਹੋਈ ਤਾਂ ਆਪਾਂ ਇਹਨੂੰ ਮੈਸ਼ ਕਰ ਲਾਂਗੇ ਚੰਗੀ ਤਰ੍ਹਾਂ। ਤੇ ਆਪਾਂ ਕੜਾਹੀ ਨੂੰ ਲਾਉਣੇ ਥੱਲੇ ਜੀ, ਮਸਾਲਾ ਆਪਣਾ ਹੋ ਜਾਊਗਾ ਠੰਡਾ ਤੇ ਫੇਰ ਆਪਾਂ ਕਰੇਲੇ ਜਿਹੜੇ ਭਰਾਂਗੇ। ਲਓ ਜੀ, ਹੁਣ ਆਪਾਂ ਜਿਹੜੇ ਕਰੇਲੇ ਆ ਉਹ ਭਰ ਲਾਂਗੇ। ਦੇਖੋ, ਆਲੂ ਦੇ ਮਸਾਲੇ ਨਾਲ ਭਰ ਕੇ ਬਹੁਤ ਹੀ ਵਧੀਆ ਬਣਦੇ ਆ ਇਹ। ਤੇ ਤੁਸੀਂ ਇੱਥੇ ਧਾਗਾ ਵੀ ਬੰਨ੍ਹ ਸਕਦੇ ਆ ਜੀ, ਜੇ ਧਾਗਾ ਲਪੇਟਣਾ ਹੋਵੇ ਧਾਗਾ ਵੀ ਲਪੇਟ ਸਕਦੇ ਆ। ਤੇ ਆਪਾਂ ਇਹਦੇ ਧਾਗਾ ਨਹੀਂ ਲਪੇਟਾਂਗੇ। ਤੇ ਥੋੜ੍ਹਾ ਜਿਹਾ ਆਪਾਂ ਠੰਡਾ ਕਰ ਲਿਆ ਸੀਗਾ ਮਸਾਲਾ। ਸਾਰੇ ਕਰੇਲੇ ਆਪਾਂ ਭਰ ਲੈਂਦੇ ਹਾਂ ਜੀ ਇਸੇ ਤਰ੍ਹਾਂ ਹੀ। ਲਓ ਜੀ, ਆਪਾਂ ਸਾਰੇ ਕਰੇਲੇ ਭਰ ਲਏ ਆ ਤੇ ਬਹੁਤ ਹੀ ਵਧੀਆ ਬਣ ਗਏ। ਤੇ ਵੈਸੇ ਤਾਂ ਇਹਨਾਂ ਨੂੰ ਸੇਕ ਲਵਾਉਣ ਦੀ ਜ਼ਰੂਰਤ ਨਹੀਂ ਹੈਗੀ, ਜੇ ਥੋੜ੍ਹਾ ਜਿਹਾ ਤੁਸੀਂ ਚਾਹੋ ਤਾਂ ਸੇਕ ਲਵਾ ਸਕਦੇ ਆ ਜੀ। ਤੇ ਮੈਂ ਇਹਨੂੰ ਥੋੜ੍ਹਾ ਜਿਹਾ ਸੇਕ ਲਵਾਉਂਗੀ, ਹਲਕਾ ਜਿਹਾ, ਜ਼ਿਆਦਾ ਨਹੀਂ। ਤੇ ਇੱਧਰ ਆਪਣੀ ਕੜਾਹੀ ਹੋ ਗਈ ਗਰਮ ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ। ਤੇ ਚਲੋ ਜੀ, ਆਪਾਂ ਇਹਨੂੰ ਸੇਕ ਲਵਾ ਲੈਂਦੇ ਹਾਂ। ਦੇਖੋ, ਇਸ ਤਰ੍ਹਾਂ ਰੱਖ ਕੇ ਨਾ ਕਰੇਲੇ ਦੋ ਕੁ ਮਿੰਟ ਸੇਕ ਲਵਾਵਾਂਗੇ ਬਸ, ਜ਼ਿਆਦਾ ਨਹੀਂ। ਤੇ ਬਹੁਤ ਹੀ ਵਧੀਆ ਕਰੇਲੇ ਭਰ ਕੇ ਆਪਣੇ ਬਣ ਗਏ ਆ ਤੇ ਖਾਣ 'ਚ ਵੀ ਬਹੁਤ ਹੀ ਵਧੀਆ ਬਣੇ ਆ। ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਅੱਗੇ ਸ਼ੇਅਰ ਵੀ ਕਰ ਦਿਆ ਕਰੋ ਜੇ ਵਧੀਆ ਲੱਗਦੀ ਹੈ ਤਾਂ। ਤੇ ਆਪਾਂ ਥੋੜ੍ਹਾ ਜਿਹਾ ਨਾ ਇਹਨੂੰ ਸੇਕ ਲਵਾਵਾਂਗੇ, ਜ਼ਿਆਦਾ ਨਹੀਂ, ਸਿਰਫ ਦੋ ਕੁ ਮਿੰਟ ਸੇਕ ਲਵਾਵਾਂਗੇ। ਤੇ ਹਲਕਾ ਜਿਹਾ ਆਪਾਂ ਤੇਲ ਪਾ ਤਾ ਇਹਦੇ ਵਿੱਚ। ਲਓ ਜੀ, ਆਪਾਂ ਕਰੇਲੇ ਰੱਖਤੇ ਆ ਤੇ ਹਲਕਾ ਜਿਹਾ ਆਪਾਂ ਸੇਕ ਲਵਾ ਲਾਂਗੇ ਦੋ ਕੁ ਮਿੰਟ, ਇਹਨੂੰ ਢੱਕ ਕੇ ਰੱਖ ਦਿੰਨੇ ਆ। ਤੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।